ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਆਏ ਆ ਖੇਤ ਸਬਜ਼ੀ ਜੀ ਨੂੰ ਪਾਣੀ ਲਾਉਣ। ਜਿਹੜੇ ਪਿਆਜ਼ ਪਿਊਜ਼ ਬੀਜੇ ਸੀਗੇ, ਪਿਆਜ਼, ਗੋਭੀ, ਤੇ ਉਹਨੂੰ ਲਾਉਣ ਆਏ ਆ ਪਾਣੀ। ਤੇ ਦੇਖੋ ਆਹ ਦੇ ਪਿਆ ਹੋ ਗਿਆ ਦੇ ਤੁਰ ਪਏ। ਦੇਖੋ ਪਿਆਜ਼, ਇਹਨਾਂ ਥਾਂ ਪੱਕਾ ਰੱਖਿਆ ਕਰਕੇ ਇਹਦੇ ਚ ਮੁਰਕ ਆ, ਮੁਰਕ ਛੇਤੀ ਉੱਠ ਖੜਦੀ ਆ। ਹੁਣ ਆਹ ਪਾਣੀ ਲਾ ਕੇ ਤੇ ਫਿਰ ਇਹਨੂੰ ਗੁੱਡ ਦਾਂਗੇ। ਆ ਦੇਖੋ ਪਿਆਜ਼ ਵਧੀਆ ਚੱਲ ਪਏ, ਦੇਖੋ ਗੋਭੀ ਵੀ ਵਧੀਆ ਚੱਲ ਪਈ। ਹੁਣ ਇਹ ਪਾਣੀ ਮੰਗਦੀ ਆ, ਇਹਨੂੰ ਹੁਣ ਪਾਣੀ ਪਤਲਾ ਜਿਹਾ ਖਿੱਚਵਾਂ ਜਿਹਾ ਪਾਣੀ ਲਾ ਦਾਂਗੇ ਤੇ ਗੱਲ ਬਣ ਜੂ। ਮੁਰਕ ਜਾਣੀ ਕਿ ਵਿੱਚ ਹੁਣ ਪਾਣੀ ਲਾ ਕੇ ਫਿਰ ਇਹਨੂੰ ਗੁੱਡ ਦਾਂਗੇ। ਆਹ ਦੇਖੋ ਗੋਭੀ ਦੀਆਂ ਲਾਈਨਾਂ, ਗੋਭੀ ਵਧੀਆ ਚੱਲ ਪਈ। ਆਹ ਦੇ ਗੋਭੀ ਵਿੱਚ ਮੁਰਕ ਉੱਠ ਖੜੀ, ਹੁਣ ਫਿਰ ਪਾਣੀ ਲਾ ਕੇ ਗੁੱਡ ਦਾਂਗੇ। ਪਿਆਜ਼ ਵੀ ਇਹਦੇ ਚ ਹੈਗੇ ਆ, ਦੇਖੋ ਪਿਆਜ਼ ਵੀ ਚੱਲ ਪਏ, ਹੈ ਵਿੱਚ ਮੁਰਕ। ਤੇ ਆਪਾਂ ਦੇਸੀ ਰੇਹ ਹੀ ਪਾਉਂਦੇ ਹੁੰਦੇ ਆ ਵੱਧ ਤੋਂ ਵੱਧ। ਹੁਣ ਵਿੱਚ ਹੁਣ ਖਿਲਾਰ ਦਾਂਗੇ ਮਿੱਟੀ ਲਾਉਣ ਲੱਗੇ ਬੱਕਰੀਆਂ ਦੀ ਰੇਹ ਦਾ ਰੇਹੜੀ ਜੀ, ਗੱਲ ਬਣ ਜੂ ਪੂਰੀ ਵਧੀਆ। ਤੇ ਪਹਿਲਾਂ ਤਾਂ ਮਿਰਚਾਂ ਜੀਆਂ ਨੂੰ ਐਂ ਹੋ ਗਿਆ ਸੀ, ਆਹ ਦੇ ਕੁੰਗੀ ਜਿਹਾ ਰੋਗ ਪੈ ਗਿਆ ਸੀ। ਹੁਣ M45 ਲਗਾਤਾਰ ਕਈ ਦਿਨ ਮਾਰੀ ਆ, ਹੁਣ ਨਵਾਂ ਫੁੱਲ ਬਹੁਤ ਚੱਕ ਆਈ ਫੇਰ। ਆਹ ਦੇ ਹਰੀਆਂ ਮਿਰਚਾਂ ਵੀ ਬਣ ਚੱਲੀਆਂ, ਨਾਲੇ ਦੁਬਾਰਾ ਫੁੱਲ ਚੱਕਾ M45 ਨਾਲ। ਹਜੇ ਪੱਤੇ ਤਾਂ ਨਹੀਂ ਚੱਜ ਨਾਲ ਖੁੱਲੇ ਜੇ, ਨਵੇਂ ਪੱਤੇ ਆਦੇ ਕੱਢਦੇ, ਨਵੇਂ ਫੁੱਲ ਪੈਂਦੇ ਆਉਂਦੇ ਆ ਬਹੁਤ। M45 ਲਗਾਤਾਰ 2-3 ਦਿਨ ਮਾਰੀ ਆ ਇਹਨਾਂ ਤੇ, ਚੱਲ ਹਜੇ ਹੋਰ ਦੇ ਜਾਣਗੀਆਂ। ਆਹ ਬਦਾਮ ਦਾ ਬੂਟਾ ਦੇਖੋ, ਬਸ ਹੁਣ ਇਹਨੇ ਪੱਤੇ ਜੇ ਝਾੜ ਜਾਣੇ ਆ ਸਾਰੇ ਹੀ। ਤੇ ਬਦਾਮ ਐਤਕੀ ਇਹਦੇ ਨਾਲੋਂ ਵਾਹਵਾ ਹੋ ਗਏ, ਜਾਣੀ ਕਿ ਕਹਿ ਦਈਏ ਗਿਰੀ ਗਿਰੀ ਹੋ ਗਈ, ਵਾਹਵਾ ਹੋ ਗਈ ਐਤਕੀ। ਤੇ ਆਹ ਅਮਰੂਦ ਦਾ ਬੂਟਾ, ਤੇ ਇਹਨੂੰ ਦੋ ਵਾਰੀ ਫਲ ਲੱਗਦਾ, ਇੱਕ ਗਿਰੀ ਪਹਿਲਾਂ, ਇੱਕ ਗਿਰੀ ਹੁਣ ਫੇਰ, ਹੁਣ ਫੁੱਲ ਫਲ ਚੱਕਦਾ ਆਉਂਦਾ। ਦੇਖੋ ਆਹ ਦੇ ਵਾਹਵਾ ਬਣ ਆਇਆ ਐ ਫਲ ਆ ਦੇਖੋ। ਆਹ ਦੇ ਐ ਗੁੱਛਿਆਂ ਜਿਹਾਂ ਚ ਹੀ ਲੱਗਦਾ ਇਹਨੂੰ ਫਲ, ਪੂਰਾ ਹੀ ਲੱਗ ਆਇਆ। ਆਹ ਦੇ ਤੇ ਹੁਣ ਲਾਉਂਦੇ ਆ ਆਪਾਂ ਇਹਨੂੰ ਪਾਣੀ ਗੋਭੀ ਨੂੰ, ਤੇ ਨਾਲੇ ਆ ਪਿਆਜ਼ਾਂ ਨੂੰ ਪਤਲਾ ਪਤਲਾ ਜਿਹਾ ਲਾ ਦਿੰਨੇ ਆ। ਆਪਾਂ ਛੱਡ।
ਆ ਨਿੰਬੂ ਦਾ ਬੂਟਾ ਖੜਾ ਤੇ ਆਹ ਦੇ ਛੱਡਤਾ ਖਾਲੀਆਂ 'ਚ ਪਾਣੀ, ਪਤਲਾ ਪਤਲਾ ਜਿਹਾ ਲਾ ਦਾਂਗੇ ਪਾਣੀ ਗੋਭੀ ਨੂੰ। ਉਧਰੋਂ ਪਿਆਜ਼ਾਂ ਵਾਲੀ 'ਚ ਵੀ ਛੱਡਤਾ ਨਾਲ ਹੀ ਉਹਦੇ, ਸਾਰੇ ਛੱਡ ਦਾਂਗੇ ਥੋੜਾ ਥੋੜਾ ਜਿਹਾ ਪਾਣੀ। ਉਧਰ ਨਾਲ ਨਾਲ ਉਹ ਤਿੰਨਾਂ ਚੌਂ ਵੱਟਾਂ ਨੂੰ ਪੈ ਗਿਆ ਸੀ ਪਾਣੀ, ਝੋਨੇ 'ਚੋਂ ਖੁੱਡ ਜੀ ਪੈ ਗਈ ਸੀਗੀ। ਤੇ ਆ ਇੱਧਰ ਆਪਾਂ ਲਾ ਦਿੰਨੇ ਆ ਪਤਲਾ ਜਿਹਾ ਪਾਣੀ ਗੋਭੀ ਨੂੰ, ਤੇ ਫਿਰ ਇਹਨੂੰ ਗੁੱਡ ਦਾਂਗੇ ਮੁਰਕ ਤੋਂ, ਗੋਡੀ ਕਰ ਦਾਂਗੇ ਪਿਆਜ਼ਾਂ ਨੂੰ, ਗੋਭੀ ਨੂੰ। ਪਤਲਾ ਪਤਲਾ ਜਿਹਾ ਪਾਣੀ ਲਾਤਾ ਬਸ। ਹੁਣ ਇਹ ਸੇਗਲ ਜੀ ਵੱਟਾਂ ਫੜ ਜਾਣਗੀਆਂ, ਬਾਹਲਾ ਪਾਣੀ ਵੀ ਬਸ ਮਾੜਾ ਹੀ ਸਾਰੇ ਭਰਤਾ ਕੇ ਨਾ ਪਤਲਾ ਪਤਲਾ ਬਸ ਤੜਾ ਰਾਤੇ ਰਾਤ ਸੇਗਲ ਜੀ ਫੜ ਜਾਣਗੀਆਂ ਇਹ। ਤੇ ਬਹੁਤ ਹਰਵਾ ਫੇਰ ਬੱਤ ਜਿਹਾ ਆਇਆ ਚ ਰੰਬਾ ਮਾਰ ਦਾਂਗੇ ਤੇ ਰੰਬਾ ਮਾਰ ਕੇ ਵਿੱਚ ਪਾ ਦਾਂਗੇ ਬਾਅਦ ਚ ਬੱਕਰੀਆਂ ਵਾਲਾ ਰੇਹ, ਬਹੁਤ ਵਧੀਆ ਬਣ ਜੂ ਫਿਰ, ਨਾਲੇ ਮਿੱਟੀ ਲੱਗ ਜੂ ਗੋਭੀ ਨੂੰ ਤੇ ਉਹ ਪਿਆਜ਼ ਵਿੱਚੋਂ ਬਾਅਦ ਚਮਕ ਜਾਣਗੇ। ਆਹ ਤੇ ਪਿਆਜ਼ ਤਾਂ ਬਹੁਤ ਸੋਹਣੇ ਚੱਲੇ ਵੇ ਆ ਬਸ। ਆਹ ਦੇ ਹੁਣ ਸੇਗਲ ਜੀ ਫੜ ਜਾਣੀ ਆ ਇਹਨਾਂ ਨੇ, ਵੱਟਾਂ ਨੇ, ਵਧੀਆ ਬਣ ਜਾਣੇ ਆ। ਆਹ ਦੇ ਪਾਲਕ ਵੀ ਆ, ਇਹਦੇ ਵਿੱਚੋਂ ਐ ਨਿਕਲਦੀ ਆਉਂਦੀ ਹੈ ਤੇ ਧਨੀਏ ਵਾਲੀਆਂ ਚੁੰਡੀਆਂ ਵੀ ਐ ਨਿਕਲਦੀਆਂ ਆਉਂਦੀਆਂ। ਆਹ ਦੇ ਦੇਖੋ, ਆਹ ਦੇ ਧਨੀਆ ਐ ਹਰਾ ਹੁੰਦਾ ਆਉਂਦਾ, ਆਹ ਦੇ ਚੁੰਡੀਆਂ ਨਾਲ। ਬਸ ਹੁਣ ਇਹਨੇ ਆਹ ਸੇਗਲ ਜੀ ਨਾਲ ਜਮਾਂ ਬਾਹਰ ਆ ਜੂ। ਆਹ ਦੇ ਕਿੰਨੂ ਦਾ ਬੂਟਾ ਵੀ ਨਵੇਂ ਪੱਤੇ ਬਹੁਤ ਕੱਢਦਾ ਆਉਂਦਾ, ਆਹ ਦੇ ਚੱਲ ਪਿਆ ਇਹ ਵੀ। ਤੇ ਆਹ ਦੇਖੋ ਹਲਦੀ ਵੀ ਇੰਨਾ ਕੁ ਥਾਂ ਇੱਥੇ ਵੀ ਲਾਇਆ ਹੁੰਦਾ ਪੱਕਾ ਹੀ ਹਲਦੀ ਦਾ। ਆਹ ਦੇ ਅੰਬ ਦਾ ਬੂਟਾ ਵੀ ਨਵੇਂ ਫੁੱਟ ਬਹੁਤ ਕਰਦਾ ਆਉਂਦਾ। ਇਹ ਅੰਬ ਲਾਇਆ ਸੀ ਤੇ ਇਹ ਵੀ ਤਾਂਹ ਤੋਂ ਆਹ ਦੇ ਟੂਸੇ ਨਵੇਂ ਦੇਖੋ ਕੱਢਦਾ ਆਉਂਦਾ, ਹੋਰ ਵਧੀਆ ਫੁੱਟ ਕਰਦਾ ਆਉਂਦਾ, ਆਹ ਦੇ ਨਵੇਂ ਪੱਤੇ ਕੱਢਦਾ ਆਉਂਦਾ। ਚੱਲ ਪਿਆ ਇਹ ਵੀ, ਵਧੀਆ ਚੱਲ ਪਿਆ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।